ਬਾਗੇ, ਕੀ ਕਰਦਾ?
ਹਾਂ ਨਾਨਾ। ਕੁਛ ਨਹੀਂ, ਪੜ੍ਹੀ ਜਾਂਦਾ ਸੀਗਾ।
ਪੜ੍ਹੀ ਜਾਂਦਾ ਸੀ?
ਹਾਂ।
ਤੇ ਕੱਲ ਤੂੰ ਕੀ ਪੁੱਛਦਾ ਸੀ?
ਤੇ ਨਾ, ਮੈਂ ਐਂ ਪੁੱਛਦਾ ਸੀ, ਜੇ ਨਹਿਰਾਂ ਨਾ ਆਈ ਤੇ ਕਿਸਾਨਾਂ ਦਾ ਕੁਛ ਰਹਿਣਾ ਨਹੀਂ ਤੇ ਆਪਣਾ ਕੁਛ ਜਾਣਾ ਨਹੀਂ।
ਪੁੱਤ, ਜੇ ਨਹਿਰ ਨਾ ਆਈ ਨਾ, ਤੇ ਕਿਸਾਨੀ ਦੇ ਸਿਰ ਤੇ ਹੀ ਹੁੰਦਾ ਸਾਰਾ ਕੁਝ।
ਹਾਂ, ਅੱਛਾ।
ਕਿਸੇ ਜਾਤ ਦਾ ਹੀ ਨਹੀਂ ਰਹਿਣਾ।
ਅੱਛਾ।
ਹਾਂ, ਸਾਰੀਆਂ ਜਾਤਾਂ ਖਤਮ ਹੋ ਜਾਣਗੀਆਂ ਤੇ ਕਿਸਾਨੀ ਦੇ ਸਿਰ ਤੇ ਹੀ ਸਾਰਾ ਕੁਝ ਹੁੰਦਾ ਹੈ।
ਅੱਛਾ। ਅੱਛਾ।
ਹਾਂ, ਮੈਂ ਤੈਨੂੰ ਇੱਕ ਗੀਤ ਸੁਣਾਉਣਾ।
ਚੱਲ।
ਓ ਪਾਣੀ ਬਿਨ ਜੱਟ ਰਗੜੇ ਜਾਣਗੇ, ਨਾਲ ਜਾਣਗੇ ਮਜਬੀ। ਨਾ ਕਿਸੇ ਦੇ ਰੋਟੀ ਪੱਕਣੀ, ਨਾ ਕਿਸੇ ਦੇ ਸਬਜ਼ੀ। ਨਾਲੇ ਰਗੜੇ ਸੇਠ ਜਾਣਗੇ, ਨਾਲ ਜਾਣਗੇ ਸਿੰਧੀ। ਜਿਹੜੇ ਖਾਂਦੇ ਰੋਟੀ ਦੇ ਨਾਲ ਤੜਕ ਤੜਕ ਕੇ ਭਿੰਡੀ। ਸਾਰੀ ਦੁਨੀਆ ਰਗੜੀ ਜਾਊਗੀ ਜੇ ਮਰ ਗਿਆ ਕਿਸਾਨ। ਕਿਸੇ ਨੇ ਕੋਠਾ ਪਾਉਣਾ ਨਹੀਂ ਤੇ ਡੱਪ ਡੱਪ ਵੱਜਣ ਤਖਾਣ।
ਹਲਵਾਈ।
ਨਾ ਕਿਸੇ ਦੇ ਸ਼ਾਦੀ ਹੋਣੀ, ਨਾ ਪੱਕਣੀ ਕਿਸੇ ਦੇ ਮਠਿਆਈ। ਜੇ ਨਾ ਸ਼ਾਦੀ ਹੋਈ ਦੱਸੋ ਕੀ ਕਰੂ ਹਲਵਾਈ?
ਨਹੀਂ ਨਹੀਂ।
ਜੇ ਨਾ ਸ਼ਾਦੀ ਹੋਈ ਦੱਸੋ ਕੀ ਕਰੂ ਹਲਵਾਈ? ਕਟਿੰਗ ਕਰਾਉਣੀ ਕਿਸੇ ਨੀ ਲੋਕੋ ਕੀ ਕਰਨਗੇ ਨਾਈ?
ਤੱਕੜੀ।
ਨਾ ਕਿਸੇ ਦਾ ਕੰਡਾ ਚੱਲਣਾ ਤੇ ਨਾ ਕਿਸੇ ਦੀ ਤੱਕੜੀ, ਨਾ ਕਿਸੇ ਦੀ ਭੇਡ ਰਹਿਣੀ ਤੇ ਨਾ ਕਿਸੇ ਦੀ ਬੱਕਰੀ।
ਪਾਠ ਪਾਠ।
ਕਿਸੇ ਤਾਈਂ ਨਾ ਰਹਿਣੀ ਸੱਜਣੋ ਕਿਸੇ ਨੂੰ ਭੋਰਾ ਆਸ। ਨਾ ਕਿਸੇ ਦਾ ਪਸ਼ੂ ਵਿਕਣਾ, ਕੀ ਕਰਨਗੇ ਪਾਠ।
ਰੰਗ।
ਨਾ ਕਿਸੇ ਦੇ ਪੱਠਾ ਹੋਣਾ, ਨਾ ਰਹਿਣਾ ਸੱਜਣੋਂ ਘਾਹ। ਪਾਣੀ ਬਿਨ ਦਾਰੂ ਬਣਨੀ ਨੀ, ਦੱਸ ਕੀ ਕਰਨਗੇ ਰਾਹ।
ਪੰਡਤ, ਪੰਡਤ।
ਕਿਸੇ ਦੇ ਮੂੰਹ ਤੇ ਰਹਿਣੀ ਨੀ ਗੀ ਸੱਜਣੋਂ ਭੋਰਾ ਰੰਗਤ, ਕਿਸੇ ਨੇ ਪੱਤਰੀ ਕਢਾਉਣੀ ਨੀ ਤੇ ਕੀ ਕਰਨਗੇ ਪੰਡਤ।
ਘੁਮਿਆਰ, ਘੁਮਿਆਰ, ਘੁਮਿਆਰ।
ਨਾ ਕਿਸੇ ਨੇ ਕੀ
ਘੁਮਿਆਰ।
ਨਾ ਕਿਸੇ ਦੀ ਤੂੰਬੀ ਵੱਜਣੀ ਤੇ ਨਾ ਕਿਸੇ ਦੀ ਤਾਰ, ਤੌੜਾ ਕਿਸੇ ਨੇ ਲੈਣਾ ਨੀ, ਦੱਸ ਕੀ ਕਰੂ ਕਮਿਆਰ।
ਚਮਿਆਰ।
ਨਾ ਕੋਈ ਰਹਿਣਾ ਛੋਟਾ ਇੱਥੇ, ਨਾ ਵੱਡਾ ਸਰਦਾਰ, ਜੁੱਤੀ ਕਿਸੇ ਨੇ ਲੈਣੀ ਨੀ, ਦੱਸ ਕੀ ਕਰੂ ਚਮਿਆਰ।
ਲੁਹਾਰ।
ਹੋ ਮੱਝੀਆਂ ਵਾਂਗੂ ਨਿਕਲ ਜਾਊਗਾ ਸਭ ਦਾ ਲੋਕੋ ਭਾਰ, ਸੱਬਲ ਕਟਾਉਣੀ ਕਿਸੇ ਨੀ ਲੋਕੋ, ਖਾਊ ਕਿੱਥੋਂ ਲਵਾਰ।
ਮਰਾਸੀ।
ਜੇਬਾਂ ਦੇ ਵਿੱਚ ਪੈਸਾ ਨਹੀਂ ਰਹਿਣਾ, ਕਿਹੜਾ ਲਊ ਤਲਾਸੀ। ਘਰ ਵਿੱਚ ਫੱਕਾ ਕਣਕ ਨਹੀਂ ਹੋਣੀ, ਮੰਗੂ ਕਿੱਥੋਂ ਮਰਾਸੀ।
ਧਾਨਕੇ।
ਨਾ ਕਿਸੇ ਨੇ ਪੇਕੀ ਜਾਣਾ, ਨਾ ਕਿਸੇ ਨੇ ਨਾਨਕੀ, ਨਾ ਕਿਸੇ ਨੇ ਪੇਕੀ ਜਾਣਾ, ਨਾ ਕਿਸੇ ਨੇ ਨਾਨਕੇ। ਮੰਡੀਆਂ ਦੇ ਵਿੱਚ ਫਸਲ ਗਈ ਨਾ, ਕਿੱਥੋਂ ਖਾਣਗੇ ਧਾਨਕੇ।
ਸਿਕਲੀਗਰ।
ਹੋ ਪਿੰਡਾਂ ਦੇ ਵਿੱਚ ਲਾਈਟ ਨਹੀਂ ਆਉਣੀ, ਸਾਰਾ ਕੰਮ ਹੈ ਬਿਜਲੀ ਪਰ। ਨਾ ਕਿਸੇ ਨੇ ਜਾਲ ਬਣਾਉਣੇ ਤੇ ਕੀ ਕਰੂਗਾ ਸਿਗਲੀਗਰ।
C M.
Rajasthan 'ਚ ਸੀ ਐਮ ਬਣਿਆ ਵੈਸ਼ਨੂੰ ਪੰਡਤ ਸ਼ਰਮਾ, ਪੰਦਰਾਂ ਦਿਨ ਨਹਿਰ ਹੋਰ ਨਾ ਆਈ, ਕਿੱਥੋਂ ਬੀਜਾਂਗੇ ਨਰਮਾ।
Modi.
ਨਾ ਕੁਛ ਰਹਿਣਾ ਸਾਡਾ ਸੱਜਣੋ, ਨਾ ਕੁਛ ਰਹਿਣਾ ਤੁਹਾਡਾ।
Modi.
ਪਾਣੀ ਬਿਨ ਤਾਂ ਸਾਰਾ ਜੱਗ ਹੋਏ ਹੈ ਨੀ ਕਾਸੇ ਜੋਗਾ।
ਜੂਨ ਸਾਡੀ ਨਾ ਰਹਿਣੀ ਸੱਜਣੋ, ਨਾ ਰਹਿਣੀ ਐ ਥੋਡੀ। ਖੇਤ 'ਚ ਭੋਰਾ ਕਣਕ ਨਹੀਂ ਹੋਣੀ, ਕਿੱਥੋਂ ਦੇਊਗਾ ਮੋਦੀ?
ਭਗਵੰਤ ਮਾਨ।
ਪਾਣੀ ਬਿਨ ਤਾਂ ਸਾਰੇ ਮਰ ਗਏ ਧਿਆਏ ਰਾਜਸਥਾਨੀ। ਭਗਵੰਤ ਮਾਨ ਤਾਂ ਨਹਿਰ ਨਹੀਂ ਛੱਡਦਾ, ਢਿੱਡ ਵਿੱਚ ਬੇਈਮਾਨੀ।
ਟੁੱਟੀ ਟੁੱਟੀ।
ਪਾਣੀ ਦੇ ਬਿਨ ਸਭ ਲੋਕਾਂ ਦੀ ਨਿਕਲ ਜਾਊਗੀ ਤੁੱਕੀ। ਇਕੱਠੇ ਹੋ ਕੇ ਧਰਨਾ ਦੇਈਏ, ਨਹਿਰ ਪਈ ਐ ਟੁੱਟੀ।
ਮਟਿਆਰਾਂ।
ਟੂਟੀ ਉੱਤੇ ਲੜਦੀਆਂ ਵੇਖੀਆਂ ਮੈਂ ਸੱਜਣੋਂ ਮਟਿਆਰਾਂ। ਦੋ ਮਹੀਨਿਆਂ ਦੀ ਬੰਦੀ ਲੈ ਲਈ, ਸੁੱਤੀਆਂ ਪਈਆਂ ਸਰਕਾਰਾਂ।
ਪਾਠੀ ਪਾਠੀ।
ਨਾ ਕਿਸੇ ਨੇ ਦਾੜਾ ਵਾਹੁਣਾ ਤੇ ਨਾ ਬੰਨਣੀ ਕਿਸੇ ਨੇ ਠਾਠੀ। ਪਾਠ ਕਰਾਇਆ ਜਾਣਾ ਨੀ, ਦੱਸ ਕੀ ਕਰਨਗੇ ਪਾਠੀ। ਰਹਿਣ ਪਿੰਡ ਵਿੱਚ ਪਾਣੀ ਵਾਲਾ ਪਿਆ ਫਿਰਦਾ ਏ ਰੱਫੜ। ਸਭ ਦੀਆਂ ਡਿੱਗੀਆਂ ਸੁੱਕ ਗਈਆਂ ਤੇ ਸੁੱਕ ਗਏ ਨੇ ਛੱਪੜ।
ਸਹੀ। ਬਸ।
ਪਾਣੀ ਦੇ ਬਿਨ ਹੋ ਜਾਣਾ ਹੈ ਸਭ ਦਾ ਬੁਰਾ ਹਾਲ। ਨਾ ਇਹ ਓਏ ਮੁਖੜਾ ਰਹਿਣਾ, ਨਾ ਇਹ ਓਏ ਚਾਲ। ਨਾ ਕਿਸੇ ਦੀਆਂ ਗੱਲਾਂ ਰਹਿਣੀਆਂ, ਨਾ ਕਿਸੇ ਦੀਆਂ ਬਾਤਾਂ। ਪਾਣੀ ਬਿਨ ਤਾਂ ਸਭ ਤੰਗ ਹੋਣੀਆਂ, ਸੁਣ ਲੋ ਸੱਜਣੋ ਜਾਤਾਂ, ਹਾਏ ਸੁਣ ਲੈ ਕੱਪਿਆ ਜਾਤਾਂ। ਪਿਆਰਿਓ, ਪਾਣੀ ਬਿਨਾਂ ਸਾਰੀਆਂ ਜਾਤਾਂ ਦਾ ਬੁਰਾ ਹਾਲ ਹੋ ਜੂਗਾ। ਇਹ ਆਂਦਾ ਮੇਰਾ ਦੋਹਤਾ ਕਿ ਜ਼ਿਮੀਂਦਾਰਾਂ ਦਾ ਕੀ ਬਣੂਗਾ, ਦੂਜਿਆਂ ਦਾ ਤਾਂ ਕੁਝ ਨਹੀਂ ਵਿਗੜਨਾ। ਪਰ ਨਹਿਰ ਤੇ ਧਰਨਾ ਦੇਣਾ, ਹਰੇਕ ਬਰਾਤ ਨੂੰ ਜਾਣਾ, ਬਰਾਦਰੀ ਨੂੰ ਜਾਣਾ ਚਾਹੀਦਾ ਹੈ। ਕੱਲਿਆਂ ਕਿਸਾਨਾਂ ਤੇ ਨਾ ਸਿੱਟਿਆ ਕਰੋ, ਇਹ ਕਿਸਾਨੀ ਦੇ ਸਿਰ ਤੇ ਹੀ ਆ ਸਾਰਾ ਕੁਝ। ਉਦੋਂ ਤਾਂ ਆਪਾਂ ਨੂੰ ਬੀਜੇਪੀ ਵਾਲੇ ਆਂਦੇ ਸੀ, ਕਮਲ ਕੇ ਫੂਲ ਪਰ ਲక్ష్ਮੀ ਬੈਠਤੀ ਹੈ ਤੇ ਲక్ష్ਮੀ ਕੀ ਸਭ ਕੋ ਜ਼ਰੂਰਤ ਹੈ। ਮੈਨੂੰ ਲੱਗਦਾ ਕਮਲ ਦਾ ਫੁੱਲ ਤਾਂ ਸੁੱਕ ਗਿਆ ਦੋ ਮਹੀਨਿਆਂ ਦੀ ਬੰਦੀ 'ਚ, ਤੇ ਲక్ష్ਮੀ ਭੱਜੂ ਭੱਜੂ ਕਰੀ ਜਾਂਦੀ ਹੈ। ਜੇ ਕਿਸੇ ਦੀ ਜਾਤ ਦੇ ਨਾਂ ਤੇ ਕਿਸੇ ਨੂੰ ਗੁੱਸਾ ਆਇਆ ਹੋਵੇ ਤਾਂ ਮੈਂ ਉਹਦੇ ਕੋਲੋਂ ਮਾਫੀ ਚਾਹੂੰਗਾ ਤੇ।